ਜੇ ਅੱਜ ਹੁਣ ਤਰੀਕ ਹੈਗੀ ਜੀ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ, ਜੇ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਰਕਾਰ ਅੱਜ ਐਲਾਨ ਕਰ ਦੇ ਕਿ ਅਸੀਂ ਨਵਾਂ ਕੇਸ ਕੋਈ ਵੀ ਨਹੀਂ ਲੈਣਾ, ਅੱਗੇ ਤੋਂ ਕੋਈ ਨਵਾਂ ਕੇਸ ਅਦਾਲਤ ਦੇ ਵਿੱਚ ਨਹੀਂ ਆਏਗਾ, ਤਾਂ ਜਿਹੜੇ ਪੁਰਾਣੇ ਕੇਸ ਪੈਂਡਿੰਗ ਨੇ ਹਿੰਦੁਸਤਾਨ ਦੀਆਂ ਵੱਖ-ਵੱਖ ਅਦਾਲਤਾਂ ਦੇ ਵਿੱਚ, ਉਹਨਾਂ ਨੂੰ ਕਲੀਅਰ ਕਰਨ ਵਾਸਤੇ ਲਗਭਗ ਲਗਭਗ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਸਾਲ ਲੱਗਣਾ ਹੈ। ਔਰ ਹੈਰਾਨੀ ਇਸ ਗੱਲ ਦੀ ਆ, ਹਿੰਦੁਸਤਾਨ ਦੇ ਵਿੱਚ ਦਸ ਲੱਖ ਵਿਅਕਤੀ ਦੇ ਉੱਪਰ ਸਿਰਫ ਇੱਕੀ ਜੱਜ ਨੇ। ਮੰਨ ਲਓ ਦਸ ਲੱਖ ਬੰਦਾ ਖੜਾ ਇਨਸਾਫ ਲੈਣ, ਲੰਬੀ ਦਸ ਲੱਖ ਬੰਦਾ ਬਹੁਤ ਜ਼ਿਆਦਾ ਹੁੰਦਾ ਹੈ ਜੀ, ਕੁਰਬਲ ਕੁਲਬਰ ਕਰਦੀ ਜਿੱਥੇ ਕਿਤੇ ਇਕੱਠ ਹੋ ਜੇ ਨਾ, ਬਹੁਤ ਵੱਡਾ ਇਕੱਠ ਹੁੰਦਾ ਹੈ। ਉਸ ਇਕੱਠ ਨੂੰ, ਉਸ ਦਸ ਲੱਖ ਦੇ ਗਰੁੱਪ ਨੂੰ ਇਨਸਾਫ ਦੇਣ ਲਈ ਕਿੰਨੇ ਜੱਜਾਂ ਦੀ ਡਿਊਟੀ ਲੱਗੀ ਹੈ ਜੀ? ਇੱਕੀ ਜੱਜਾਂ ਦੀ, ਦਸ ਲੱਖ ਬੰਦੇ ਦੇ ਉੱਪਰ। ਦਸ ਲੱਖ ਬੰਦੇ ਨੂੰ ਇੱਕੀ ਬੰਦੇ ਰੋਟੀ ਵੀ ਨਹੀਂ ਵਰਤਾ ਸਕਦੇ। ਉਹਦੇ ਲੈਣ ਲੱਗੀ ਹੈ ਨਾ, ਦਸ ਲੱਖ ਬੰਦਾ ਇਕੱਠਾ ਬਹਿ ਜੇ ਵੀ ਰੋਟੀ ਵਰਤਾਓ, ਇੱਕੀ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੈ ਵੀ ਰੋਟੀ ਖਵਾ ਦੇਣ ਉਹਨਾਂ ਨੂੰ। ਇਹਦੇ ਵਿੱਚ ਵੀਡੀਓ ਵਿੱਚ ਚਾਰ ਕੁੱਤੇ ਨੇ, ਤਿੰਨ ਕੁੱਤੇ ਜਿਹੜੇ ਆ ਉਹ ਤਾਂ ਭੇਡਾਂ ਨੂੰ ਹੱਕ ਰਹੇ ਨੇ, ਜਿਹੜਾ ਸਭ ਤੋਂ ਵੱਡਾ ਕੁੱਤਾ ਆ ਉਹਦੀ ਲੱਤ ਥੱਲੋਂ ਲੈ ਕੇ ਜਾਣ ਨੂੰ। ਉਹ ਕੁੱਤਾ ਤੁਸੀਂ ਦੇਖਿਆ ਵੀ ਬਾਲਟੀਆਂ ਦੇ ਉੱਪਰ ਖੜਾ ਆ, ਜਦ ਤੱਕ ਭੇਡਾਂ ਜਿਹੜੀਆਂ ਨੇ ਕੁੱਤੇ, ਵੱਡੇ ਕੁੱਤੇ ਦੀ ਲੱਤ ਥੱਲੋਂ ਨਹੀਂ ਨਿਕਲਦੀਆਂ, ਆਹ ਤਿੰਨ ਕੁੱਤਿਆਂ ਨੇ ਇਹਨਾਂ ਭੇਡਾਂ ਦਾ ਖਹਿੜਾ ਨਹੀਂ ਛੱਡਣਾ। ਸੋ ਭੇਡਾਂ ਨੂੰ ਮਜਬੂਰੀ ਵਸ ਲੱਤ ਥੱਲੋਂ ਨਿਕਲਣਾ ਹੀ ਪੈਣਾ ਹੈ। ਭਾਰਤ ਦੇ ਲੋਕਾਂ ਦੇ ਵੱਸ ਦੀ ਵੀ ਗੱਲ ਛੱਡੀ ਨਹੀਂ ਗਈ, ਉਹਨਾਂ ਦੇ ਕੋਲ ਰਸਤਾ ਹੀ, ਉਹਨਾਂ ਦੇ ਕੋਲ ਆਲੇ ਦੁਆਲੇ ਕੁੱਤੇ ਹੀ ਇੰਨੇ ਛੱਡ ਦਿੱਤੇ ਗਏ ਕਿ ਉਹਨਾਂ ਦੇ ਕੋਲ ਕੋਈ ਰਸਤਾ ਹੀ ਨਹੀਂ ਬਚਿਆ, ਉਹਨਾਂ ਨੂੰ ਲੱਤ ਥੱਲੋਂ ਨਿਕਲਣਾ ਹੀ ਪੈਂਦਾ ਹੈ। ਬਹੁਤਾਤ ਜਿਹੜੀ ਭਾਰਤ ਦੀ ਪੋਪੂਲੇਸ਼ਨ ਹੈ ਉਹ ਗੁਲਾਮੀ ਕਬੂਲ ਕਰ ਚੁੱਕੀ ਹੈ।
ਕੂੜ ਫਿਰੈ ਪਰਧਾਨ ਵੇ ਲਾਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਵਧਾਈ ਹੈ ਜੀ, ਬੜੀ ਤਰੱਕੀ ਕਰਤੀ ਸਰਕਾਰ ਨੇ, ਚੈਨਲ ਜਿਹੜਾ ਸੀ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਬੰਦ ਕਰ ਦਿੱਤਾ ਆ। ਤੇ ਉਸ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਵੀ ਕਈ ਤਰੀਕੇ ਦੇ ਦਬਾਅ, ਧਮਕੀਆਂ, ਲਾਲਚ ਬਹੁਤ ਕੁਛ ਇਹਨਾਂ ਨੇ ਕੀਤਾ। ਬੜੇ ਆਲੇ ਦੁਆਲੇ ਦੇ ਲੋਕਾਂ ਨੂੰ ਸਵੇਰੇ ਨੂੰ ਪਰੇਸ਼ਾਨ ਕੀਤਾ ਗਿਆ। ਤੇ ਚਲੋ ਸਾਰਾ ਕੁਛ ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੈ ਤੇ ਕੋਈ ਦਬਾਅ, ਕੋਈ ਲਾਲਚ ਦੇ ਵਿੱਚ ਅਸੀਂ ਨਹੀਂ ਆਏ। ਉਸੇ ਤਰੀਕੇ ਨਾਲ ਹੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਫਿਰ ਸੇਵਾ ਕਰਦੇ ਰਵਾਂਗੇ। ਸੋ ਇੱਕ ਅਪੀਲ ਆ ਕਿ ਜਿਹੜੇ ਜਿਹੜੇ ਵੀ ਲੋਕ ਸਾਨੂੰ ਹੱਕ ਸੱਚ ਦੀ ਆਵਾਜ਼ ਦੇ ਨਾਲ ਖੜੇ ਆ, ਖੜਨਾ ਚਾਹੁੰਦੇ ਆ, ਉਹ ਸਾਨੂੰ WhatsApp ਦੇ ਉੱਪਰ ਹੈਲੋ ਲਿਖ ਕੇ ਭੇਜ ਦੇਣ ਤਾਂ ਕਿ ਨਵੇਂ ਚੈਨਲ ਦਾ ਲਿੰਕ ਜਿਹੜਾ ਉਹਨਾਂ ਨੂੰ ਡਾਇਰੈਕਟਲੀ ਭੇਜ ਦਿੱਤਾ ਜਾਵੇ। ਪੁਰਾਣੇ ਚੈਨਲ ਦਾ ਨਾਂ ਤੁਹਾਨੂੰ ਪਤਾ ਹੀ ਸੀ ਕਿ brain on tv ਸੀ, ਉਹ ਹੁਣ ਭਾਰਤ ਦੇ ਵਿੱਚ ਬੰਦ ਹੋ ਗਿਆ, ਲੇਕਿਨ ਉਹ ਚੈਨਲ ਜਿਹੜਾ ਪੁਰਾਣਾ ਵਿਦੇਸ਼ਾਂ ਦੇ ਵਿੱਚ ਉਵੇਂ ਚੱਲਦਾ ਰਹੇਗਾ, ਲੇਕਿਨ ਹਿੰਦੁਸਤਾਨ ਦੇ ਵਿੱਚ ਬੰਦ ਆ। ਨਵੇਂ ਚੈਨਲ ਦਾ ਨਾਂ ਅਸੀਂ ਸਿਰਫ ਰੱਖਿਆ ਆ brain on tv, ਹਟਾ ਦਿੱਤਾ, ਹੁਣ ਇਕੱਲਾ ਬ੍ਰੇਨ ਔਨ ਕਰ ਦਿੱਤਾ ਆ। ਸੋ ਸਟਾਰਟਿੰਗ ਵਿੱਚ ਇਹਨੂੰ ਲੱਭਣਾ ਥੋੜਾ ਔਖਾ ਹੋ ਜਾਏਗਾ ਕੁਝ ਦਿਨਾਂ ਲਈ। ਸੋ ਬਿਹਤਰ ਇਹੀ ਹੈ ਕਿ ਤੁਸੀਂ ਸਾਨੂੰ WhatsApp ਦੇ ਉੱਪਰ ਹੈਲੋ ਲਿਖ ਕੇ ਭੇਜ ਦਿਓ, ਅਸੀਂ ਤੁਹਾਨੂੰ ਡਾਇਰੈਕਟਲੀ ਚੈਨਲ ਦਾ ਲਿੰਕ ਭੇਜ ਦਾਂਗੇ ਤੇ ਅੱਗੇ ਤੋਂ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੇ ਵੀ ਅਸੀਂ ਗਤੀਵਿਧੀਆਂ ਹੁੰਦੀਆਂ ਨੇ ਉਹ ਨਾਲ ਦੀ ਨਾਲ ਤੁਹਾਡੇ ਕੋਲ ਪਹੁੰਚ ਜਾਣ। ਸੋ ਅੱਜ ਗੱਲ ਕਰਦੇ ਹਾਂ ਭਾਰਤ ਦਾ ਜਿਹੜਾ ਤੰਤਰ ਆ ਉਹ ਕੰਮ ਕਿਵੇਂ ਕਰਦਾ ਆ, ਕਿਵੇਂ ਇਹ ਲੋਕ ਜਿਹੜੇ ਨੇ ਗਰੀਬ ਤਬਕੇ ਨੂੰ, ਆਮ ਜਨਤਾ ਨੂੰ ਹਮੇਸ਼ਾ ਦਬਾ ਕੇ ਰੱਖਣਾ ਚਾਹੁੰਦੇ ਆ ਔਰ ਆਪਣੀ ਲੱਤ ਥੱਲੋਂ ਕੱਢ ਕੇ ਰੱਖ ਕੇ ਇੱਕ ਜਿਹੜਾ ਤੰਤਰ ਹੈ ਚੱਲਦਾ ਆ। ਤੁਸੀਂ ਆ ਨਾਲ ਨਾਲ ਇੱਕ ਵੀਡੀਓ ਦੇਖ ਲਓ ਜਿਹੜੀ ਤੁਹਾਨੂੰ ਸੌਖੇ ਤਰੀਕੇ ਨਾਲ ਸਮਝ ਆ ਜਾਏਗੀ। ਇਹਦੇ ਵਿੱਚ ਵੀਡੀਓ ਵਿੱਚ ਚਾਰ ਕੁੱਤੇ ਨੇ, ਤਿੰਨ ਕੁੱਤੇ ਜਿਹੜੇ ਆ ਉਹ ਤਾਂ ਭੇਡਾਂ ਨੂੰ ਹੱਕ ਰਹੇ ਨੇ, ਜਿਹੜਾ ਸਭ ਤੋਂ ਵੱਡਾ ਕੁੱਤਾ ਆ ਉਹਦੀ ਲੱਤ ਥੱਲੋਂ ਲੈ ਕੇ ਜਾਣ ਨੂੰ। ਉਹ ਕੁੱਤਾ ਤੁਸੀਂ ਦੇਖਿਆ ਵੀ ਬਾਲਟੀਆਂ ਦੇ ਉੱਪਰ ਖੜਾ ਆ। ਜਦ ਤੱਕ ਭੇਡਾਂ ਜਿਹੜੀਆਂ ਨੇ ਕੁੱਤੇ, ਵੱਡੇ ਕੁੱਤੇ ਦੀ ਲੱਤ ਥੱਲੋਂ ਨਹੀਂ ਨਿਕਲਦੀਆਂ, ਆ ਤਿੰਨ ਕੁੱਤਿਆਂ ਨੇ ਇਹਨਾਂ ਭੇਡਾਂ ਦਾ ਖਹਿੜਾ ਨਹੀਂ ਛੱਡਣਾ। ਸੋ ਭੇਡਾਂ ਨੂੰ ਮਜਬੂਰੀ ਵਸ ਲੱਤ ਥੱਲੋਂ ਨਿਕਲਣਾ ਹੀ ਪੈਣਾ ਆ। ਭਾਰਤ ਦੇ ਲੋਕਾਂ ਦੇ ਵੱਸ ਦੀ ਵੀ ਗੱਲ ਛੱਡੀ ਨਹੀਂ ਗਈ, ਉਹਨਾਂ ਦੇ ਕੋਲ ਰਸਤਾ ਹੀ, ਉਹਨਾਂ ਦੇ ਕੋਲ ਆਲੇ ਦੁਆਲੇ ਕੁੱਤੇ ਹੀ ਇੰਨੇ ਛੱਡ ਦਿੱਤੇ ਗਏ ਕਿ ਉਹਨਾਂ ਦੇ ਕੋਲ ਕੋਈ ਰਸਤਾ ਹੀ ਨਹੀਂ ਬਚਿਆ, ਉਹਨਾਂ ਨੂੰ ਲੱਤ ਥੱਲੋਂ ਨਿਕਲਣਾ ਹੀ ਪੈਂਦਾ। ਬਹੁਤਾਤ ਜਿਹੜੀ ਭਾਰਤ ਦੀ ਪੋਪੂਲੇਸ਼ਨ ਹੈ ਉਹ ਗੁਲਾਮੀ ਕਬੂਲ ਕਰ ਚੁੱਕੀ ਹੈ, ਸਦੀਆਂ ਤੋਂ ਗੁਲਾਮੀ ਗੁਲਾਮੀ ਕਬੂਲ ਕੀਤੀ ਹੋਈ ਸੀ, ਅੱਜ ਵੀ ਬਾਦਸਤੂਰ ਉਹੀ ਕੰਮ ਚੱਲ ਰਿਹਾ ਆ। ਜੇ ਭਾਈ ਗੁਰਦਾਸ ਉਹਨਾਂ ਨੂੰ ਉਦੋਂ ਲਿਖਣਾ ਪੈ ਗਿਆ ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ, ਜਾਂ ਗੁਰੂ ਨਾਨਕ ਸਾਹਿਬ ਵੀ ਕਹਿੰਦੇ ਨੇ ਰਾਜੇ ਸ਼ੀਂਹ ਮੁਕੱਦਮ ਕੁੱਤੇ, ਤਾਂ ਕਈ ਲੋਕ ਸਾਡੇ ਤੇ ਵਾਰ-ਵਾਰ ਇਤਰਾਜ਼ ਵੀ ਕਰਦੇ ਸੀ ਕਿ ਤੁਸੀਂ ਰਿਸਪੈਕਟਫੁਲੀ ਗੱਲ ਕਰਿਆ ਕਰੋ, ਥੋੜਾ ਸੌਫਟ ਰੱਖਿਆ ਕਰੋ। ਹੁਣ ਭਾਈ ਜੇ ਗੁਰੂ ਸਾਹਿਬ ਹੀ ਇਹਨਾਂ ਲੋਕਾਂ ਨੂੰ, ਹਾਕਮਾਂ ਨੂੰ, ਜ਼ਾਲਮਾਂ ਨੂੰ ਕੁੱਤੇ ਕਹਿ ਰਹੇ ਆ, ਭਾਈ ਗੁਰਦਾਸ ਜੀ ਕਹਿ ਰਹੇ ਵੀ ਇਹ ਜਿਹੜੇ ਜੇ ਕੁੱਤਿਆਂ ਨੂੰ ਰਾਜ ਤੇ ਅਸੀਂ ਬਿਠਾਵਾਂਗੇ ਤਾਂ ਉਹਨਾਂ ਨੇ ਥਾਂ ਥਾਂ ਤੇ ਮੂੰਹ ਮਾਰਨਾ ਆ, ਦੁਬਾਰਾ ਫਿਰ ਉਹੀ ਜੋ ਕੁੱਤਿਆਂ ਦੀ ਆਦਤ ਹੁੰਦੀ ਉਹਨਾਂ ਨੇ ਉਹੀ ਕੁਛ ਕਰਨਾ ਆ। ਸੋ ਅਸੀਂ ਵੀ ਵਾਰ-ਵਾਰ ਸਦੀਆਂ ਤੋਂ, ਕਿੰਨੇ ਸਾਲਾਂ ਤੋਂ ਪੰਜਾਬ ਦੇ ਵਿੱਚ ਵੀ ਅਸੀਂ ਕੁੱਤਿਆਂ ਨੂੰ ਰਾਜ ਤੇ ਬਿਠਾਇਆ ਹੋਇਆ ਸੀ, ਭਾਵੇਂ ਕਿਸੇ ਮਰਜ਼ੀ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਉਹਨਾਂ ਨੇ ਪੰਜਾਬ ਨੂੰ ਲੁੱਟਿਆ ਹੀ ਹੈ, ਖਾਧਾ ਹੀ ਹੈ। ਠੀਕ ਹੈ ਜੀ। ਇਹੀ ਹਾਲ ਹਿੰਦੁਸਤਾਨ ਦਾ, ਭਾਵੇਂ ਸੈਂਟਰ ਦੇ ਵਿੱਚ ਜਿਹੜੀ ਮਰਜ਼ੀ ਸਰਕਾਰ ਆਈ ਹੋਵੇ, ਉਹ ਜਿਹੜੇ ਹਾਕਮ ਸੀ ਕੁੱਤਿਆਂ ਦੀ ਤਰ੍ਹਾਂ ਉਹਨਾਂ ਨੇ ਬਿਹੇਵ ਕੀਤਾ ਤੇ ਆਮ ਜਨਤਾ ਨੂੰ ਜਿਹੜਾ ਸੀ ਤੰਗ ਪਰੇਸ਼ਾਨ ਕੀਤਾ, ਲੁੱਟਿਆ, ਕੁੱਟਿਆ, ਮਾਰਿਆ, ਜੋ ਵੀ ਕੀਤਾ, ਹੈ ਨਾ। ਸੋ ਇੱਕ ਦਸਤੂਰ ਬਣਿਆ ਹੋਇਆ ਭਾਰਤ ਦਾ। ਹੁਣ ਇਹਦੇ ਵਿੱਚ ਤਿੰਨ ਤਰੀਕੇ ਦੇ ਜਿਹੜੇ ਭਾਰਤੀ ਤੰਤਰ ਦੇ ਵਿੱਚ ਕੰਮ ਕਰਦੇ ਇੰਡੀਅਨ ਡੈਮੋਕ੍ਰੇਸੀ ਦੇ ਵਿੱਚ, ਉਹ ਹੈਗੇ ਨੇ। ਇੱਕ ਤਾਂ ਨੰਬਰ ਇੱਕ ਤੇ ਆ ਜਾਂਦਾ ਲੈਜਿਸਲੇਟਿਵ, ਜਿਹਨੂੰ ਅਸੀਂ ਐਮਪੀਜ਼, ਐਮਐਲਏ ਜਾਂ ਕਹਿ ਲਓ ਕਿ ਪੋਲਿਟਿਕਸ ਕਹਿ ਲਓ, ਰਾਜਨੀਤੀ ਕਹਿ ਲਓ, ਉਹ ਆ ਜਾਂਦੀ ਹੈ। ਨੰਬਰ ਦੋ ਤੇ ਆ ਜਾਂਦਾ ਐਗਜ਼ੀਕਿਊਟਿਵ। ਐਗਜ਼ੀਕਿਊਟਿਵ ਤੋਂ ਮਤਲਬ ਆ ਵੀ ਜਿਹੜੀਆਂ ਜਿੰਨੀ ਵੀ ਅਫਸਰਸ਼ਾਹੀ ਹੈ, ਭਾਵੇਂ ਪੁਲਿਸ ਪ੍ਰਸ਼ਾਸਨ ਹੈ, ਭਾਵੇਂ ਆਰਮੀ ਹੈ, ਭਾਵੇਂ ਆਈਏਐਸ ਅਫਸਰ ਨੇ, ਡੀਸੀ ਵਗੈਰਾ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ ਸੈਕਟਰੀ ਸੁਕਟਰੀ ਹੈ, ਵੀ ਉਹ ਸਾਰੇ ਐਗਜ਼ੀਕਿਊਟਿਵ ਦੇ ਵਿੱਚ ਆਉਂਦੇ ਆ। ਨੰਬਰ ਤਿੰਨ ਤੇ ਆ ਜਾਂਦੀ ਜੁਡੀਸ਼ਰੀ। ਪੋਲਿਟਿਕਸ ਦਾ ਜਿਹੜੀ ਇੰਪਲੀਮੈਂਟ, ਰਾਜਨੀਤੀ ਨੇ ਜੋ ਫੈਸਲੇ ਕਰਨੇ ਆ ਉਹਨੂੰ ਲਾਗੂ ਕਰਨਾ ਹੁੰਦਾ ਐਗਜ਼ੀਕਿਊਟਿਵ ਨੇ, ਅਫਸਰਾਂ ਨੇ। ਤੇ ਅਫਸਰਾਂ ਤੋਂ ਜੇ ਕੋਈ ਗੱਲ ਗੜਬੜ ਹੁੰਦੀ ਜਾਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਨੇ ਜਾਣਾ ਜੁਡੀਸ਼ਰੀ ਦੇ, ਜੁਡੀਸ਼ ਜੱਜਾਂ ਦੇ ਕੋਲ। ਹੁਣ ਆਹ ਤਿੰਨ ਕੁੱਤੇ ਤੁਸੀਂ ਦੇਖ ਲਿਆ, ਠੀਕ ਹੈ ਜੀ। ਲੈਜਿਸਲੇਟਿਵ ਵਿੱਚ ਰਾਜਨੀਤੀ ਵੀ ਆ ਗਈ, ਐਗਜ਼ੀਕਿਊਟਿਵ ਵੀ ਆ ਗਿਆ ਤੇ ਆ ਜੁਡੀਸ਼ਰੀ ਵੀ ਆ ਗਈ। ਹੁਣ ਇਹ ਤਿੰਨ ਕੁੱਤੇ ਭੇਡਾਂ ਨੂੰ ਹੱਕ ਰਹੇ ਆ। ਇੱਕ ਜਿਹੜਾ ਚੌਥਾ ਕੁੱਤਾ ਆ ਉੱਪਰ ਬੈਠਾ, ਜਿਹੜਾ ਹਾਕਮ ਹੁੰਦਾ ਹੈ, ਕੋਈ ਮੁੱਖ ਮੰਤਰੀ ਹੋਵੇ ਸਟੇਟ ਦਾ, ਚਾਹੇ ਕੋਈ ਵੱਡਾ ਲੀਡਰ ਪ੍ਰਧਾਨ ਮੰਤਰੀ ਹੋਵੇ, ਉਹਨਾਂ ਸਭ ਦੀ ਮਨਸ਼ਾ ਹੀ ਰਹਿੰਦੀ ਆ ਵੀ ਅਸੀਂ ਸਾਰੀ ਜਨਤਾ ਨੂੰ, ਸਾਰੇ ਸਿਸਟਮ ਨੂੰ ਆਪਣੀ ਲੱਤ ਥੱਲੋਂ ਕੱਢਣਾ ਹੈ। ਇੰਨਾ ਹੰਕਾਰ ਆਇਆ ਹੁੰਦਾ ਉਹਨਾਂ ਦੇ ਵਿੱਚ। ਸੋ ਜਦ ਤੱਕ ਭੇਡਾਂ ਲੱਤ ਥੱਲੋਂ ਨਹੀਂ ਨਿਕਲਣਗੀਆਂ, ਵੀਡੀਓ ਵੀ ਜਿਵੇਂ ਤੁਸੀਂ ਦੇਖ ਰਹੇ ਹੋ, ਕੁੱਤਿਆਂ ਨੇ ਇਹਨਾਂ ਭੇਡਾਂ ਦਾ ਖਹਿੜਾ ਨਹੀਂ ਛੱਡਣਾ, ਉਹਨਾਂ ਨੂੰ ਲੱਤ ਥੱਲੋਂ ਨਿਕਲਣਾ ਹੀ ਪੈਣਾ। ਮਜਬੂਰੀ ਬਣ ਗਈ ਉਹਨਾਂ ਦੀ ਕਿ ਲੱਤ ਥੱਲੋਂ ਨਿਕਲੋ ਤੇ ਆਪਣਾ ਖਹਿੜਾ ਛਡਾਓ।
ਹੁਣ ਇਹ ਚਲੋ ਆਪਾਂ ਬਾਕੀ ਰਾਜਨੀਤੀ ਦੀ ਗੱਲ ਤਾਂ ਬੜੀ ਵਾਰੀ ਕੀਤੀ ਆ, ਹਾਲਾਂਕਿ ਜੁਡੀਸ਼ਰੀ ਦੀ ਵੀ ਬੜੀ ਵਾਰੀ ਕੀਤੀ ਆ, ਲੇਕਿਨ ਅੱਜ ਨਵੇਂ ਤਰੀਕੇ ਦੀ ਅਸੀਂ ਗੱਲ ਕਰਦੇ ਹਾਂ। ਤੁਸੀਂ ਸਭ ਨੇ ਇੱਕ ਵੀਡੀਓ ਬੜੀ ਵਾਇਰਲ ਹੁੰਦੀ ਹੈ, ਕਈ ਵਾਰ ਵਾਇਰਲ ਹੋ ਚੁੱਕੀ ਹੈ ਉਹ, ਵੀ ਜਿਵੇਂ ਘੱਟੋ ਘੱਟ ਚਲੋ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਕਿ ਕੁਛ ਬੰਦੇ ਜਿਹੜੇ ਨੇ ਜਾਂ ਸੌ ਡੇਢ ਸੌ ਬੰਦਾ ਪਕੌੜਿਆਂ ਪਿੱਛੇ ਲੜ ਰਿਹਾ ਹੁੰਦਾ, ਤੇ ਫਿਰ ਅਸੀਂ ਉੱਥੇ ਲਿਖ ਲਿਖ ਕੇ ਗੱਲ ਕਰਦੇ ਹਾਂ ਕਿ ਪੰਜਾਬੀ ਤਾਂ ਪਕੌੜਿਆਂ ਪਿੱਛੇ ਲੜੀ ਜਾਂਦੇ ਆ, ਇਹਨਾਂ ਨੇ ਕੀ ਇਨਕਲਾਬ ਕਰਨਾ, ਇਹ ਤਾਂ ਭੇਡਾਂ ਨੇ, ਹਨਾ। ਉਹ ਭਾਈ ਇਹ ਪਕੌੜਿਆਂ ਪਿੱਛੇ ਨਹੀਂ ਲੜਦੇ, ਤੁਸੀਂ ਗੱਲ ਨਹੀਂ ਸਮਝੇ। ਉੱਥੇ ਪ੍ਰਬੰਧ ਹੀ ਇੰਨਾ ਕੁ ਕੀਤਾ ਜਾਂਦਾ ਆ ਜਿਹਦੇ ਪਿੱਛੇ ਹੁਣ ਮੰਨ ਲਓ ਸਵੇਰ ਤੋਂ ਲਿਆ ਕੇ ਅੱਠ ਵਜੇ ਤੋਂ ਬੰਦੇ ਬਿਠਾ ਕੇ ਤੁਸੀਂ ਸੌ ਡੇਢ ਸੌ ਦੋ ਸੌ ਬੰਦਾ ਕੋਈ ਪ੍ਰੋਗਰਾਮ ਇਕੱਠਾ ਕਰ ਰਹੇ ਹੋ, ਕੋਈ ਕਿਸੇ ਲੀਡਰ ਨੇ ਆਉਣਾ ਆ, ਉੱਥੇ ਤੇ ਦੋ ਤੋਂ ਦੋ ਸੌ ਤਿੰਨ ਸੌ ਬੰਦਾ ਇਕੱਠਾ ਕਰਕੇ ਬਿਠਾ ਲਿਆ, ਠੀਕ ਹੈ। ਇੰਤਜ਼ਾਮ ਤੁਸੀਂ ਕੀਤਾ ਦਸ ਵੀਹ ਬੰਦਿਆਂ ਦਾ, ਪੰਜਾਹ ਬੰਦਿਆਂ ਦਾ। ਉੱਥੇ ਅਕਸਰ ਹੀ ਹੁੰਦਾ ਨਾ, ਜਿੰਨੇ ਬੰਦੇ ਉੱਥੇ ਪਕੌੜਿਆਂ ਪਿੱਛੇ ਲੜਦੇ, ਇੱਕ ਟੋਕਰੀ ਦੇ ਵਿੱਚ ਪਕੌੜੇ ਪਾਏ ਹੁੰਦੇ ਥੋੜ੍ਹੇ ਜਿਹੇ, ਫਿਰ ਭੁੱਖ ਲੱਗੀ ਹੈ ਤਿੰਨ ਚਾਰ ਘੰਟੇ ਪੰਜ ਘੰਟੇ ਬਾਅਦ ਜਦੋਂ ਤੁਸੀਂ ਅਗਲੇ ਨੂੰ ਇੰਨੇ ਕੁ ਪਕੌੜੇ ਦੇਣੇ, ਫਿਰ ਅਗਲਾ ਉਹ ਭੱਜ ਨੱਠ ਤਾਂ ਹੋ ਹੀ ਜਾਂਦੀ ਹੈ। ਮਜਬੂਰੀ ਵਿੱਚ ਤੁਹਾਨੂੰ ਪਤਾ ਵੀ ਜਦੋਂ ਕਈ ਵਾਰੀ ਜੰਗਾਂ ਲੱਗਦੀਆਂ ਨੇ ਜਾਂ ਕੋਈ ਹਾਲਾਤ ਐਸੇ ਬਣ ਜਾਂਦੇ ਆ, ਤਾਂ ਲੋਕਾਂ ਨੇ ਆਪਣਾ ਜਦੋਂ ਤੇਹ ਲੱਗਦੀ ਆ, ਪਿਆਸ ਲੱਗਦੀ ਆ, ਆਪਣਾ ਪਿਸ਼ਾਬ ਤੱਕ ਵੀ ਪੀਤਾ ਲੋਕਾਂ ਨੇ, ਮਜਬੂਰੀ ਬਣ, ਕੋਈ ਸ਼ੌਂਕ ਨਹੀਂ ਹੁੰਦਾ ਉਹਨਾਂ ਦਾ, ਨਾ ਕੋਈ ਇੱਦਾਂ ਕੋਈ ਲੋੜ ਹੁੰਦੀ ਆ, ਪਰ ਇੱਕ ਮਜਬੂਰੀ ਬਣ ਜਾਂਦੀ ਵੀ ਆਪਣਾ ਪਿਸ਼ਾਬ ਤੱਕ ਵੀ ਬੰਦਿਆਂ ਨੂੰ ਪੀਣਾ ਪਿਆ। ਸੋ ਇਹੀ ਕੁਛ ਇੱਥੇ ਪਕੌੜਿਆਂ ਵਿੱਚ ਹੋਇਆ। ਹੁਣ ਹਿੰਦੁਸਤਾਨ ਦੇ ਵਿੱਚ ਜਦੋਂ ਤੁਹਾਨੂੰ ਪਤਾ ਵੀ ਅਸੀਂ ਸਾਰੇ ਪਾਸੇ ਅੱਕ ਗਏ ਕਿ ਲੀਡਰਾਂ ਨੇ ਧੱਕਾ ਕਰ ਲਿਆ, ਅਫਸਰਾਂ ਨੇ ਧੱਕਾ ਕਰ ਲਿਆ, ਅਸੀਂ ਜਾਣਾ ਕਿੱਥੇ ਆ? ਜੁਡੀਸ਼ਰੀ ਕੋਲ ਜਿਹੜਾ ਤੀਸਰਾ ਕੁੱਤਾ, ਜਿਹਨੂੰ ਆਪਾਂ ਜਿਹੜਾ ਇੱਕ ਆਹ ਤਿੰਨ ਤਿੰਨਾਂ ਕੁੱਤਿਆਂ ਦੇ ਵਿੱਚੋਂ ਇੱਕ ਜਿਹੜਾ ਇੱਕ ਹੋਰ ਹੱਕ ਰਿਹਾ, ਉਹ ਹੈਗਾ ਜੁਡੀਸ਼ਰੀ ਦਾ। ਇੱਥੇ ਸਿਸਟਮ ਕੀ ਚੱਲ ਰਿਹਾ? ਤੁਹਾਨੂੰ ਇਨਸਾਫ ਦੇਣ ਦੀ ਗੱਲ ਨਹੀਂ ਹੈਗੀ ਇੱਥੇ, ਇਹ ਪਕੌੜਿਆਂ ਵਾਲੀ ਗੱਲ ਫਿਰ ਆ ਗਈ। ਹਿੰਦੁਸਤਾਨ ਦੇ ਵਿੱਚ ਲਗਭਗ ਲਗਭਗ ਚਾਰ ਤੋਂ ਲੈ ਕੇ ਪੰਜ ਕਰੋੜ ਜਿਹੜਾ ਕੇਸ ਪੈਂਡਿੰਗ ਪਿਆ ਆ। ਜੇ ਅੱਜ ਹੁਣ ਤਰੀਕ ਹੈਗੀ ਜੀ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ, ਜੇ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਰਕਾਰ ਅੱਜ ਐਲਾਨ ਕਰ ਦੇ ਕਿ ਅਸੀਂ ਨਵਾਂ ਕੇਸ ਕੋਈ ਵੀ ਨਹੀਂ ਲੈਣਾ, ਅੱਗੇ ਤੋਂ ਕੋਈ ਨਵਾਂ ਕੇਸ ਅਦਾਲਤ ਦੇ ਵਿੱਚ ਨਹੀਂ ਆਏਗਾ, ਤਾਂ ਜਿਹੜੇ ਪੁਰਾਣੇ ਕੇਸ ਪੈਂਡਿੰਗ ਨੇ ਹਿੰਦੁਸਤਾਨ ਦੀਆਂ ਵੱਖ-ਵੱਖ ਅਦਾਲਤਾਂ ਦੇ ਵਿੱਚ, ਉਹਨਾਂ ਨੂੰ ਕਲੀਅਰ ਕਰਨ ਵਾਸਤੇ ਲਗਭਗ ਲਗਭਗ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਸਾਲ ਲੱਗਣਾ ਹੈ। ਤੁਸੀਂ ਇਮੇਜਿਨ ਕਰ ਸਕਦੇ ਹੋ, ਸੋਚ ਸਕਦੇ ਹੋ? ਜੇ ਅੱਜ ਅਦਾਲਤਾਂ ਦੇ ਵਿੱਚ ਨਵੇਂ ਕੇਸ ਜਾਣੇ ਬੰਦ ਹੋ ਜਾਣ ਤਾਂ ਪੁਰਾਣੇ ਕੇਸਾਂ ਨੂੰ ਕਲੀਅਰ ਕਰਨ ਦੇ ਵਿੱਚ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸਾਲ, ਸਾਢੇ ਤਿੰਨ ਸੌ ਸਾਲ, ਠੀਕ ਹੈ ਜੀ, ਸਾਢੇ ਤਿੰਨ ਸੌ ਸਾਲ, ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਸਾਲ ਲੱਗਣੇ ਆ। ਔਰ ਹੈਰਾਨੀ ਇਸ ਗੱਲ ਦੀ ਆ, ਹਿੰਦੁਸਤਾਨ ਦੇ ਵਿੱਚ ਦਸ ਲੱਖ ਵਿਅਕਤੀ ਦੇ ਉੱਪਰ ਸਿਰਫ ਇੱਕੀ ਜੱਜ ਨੇ। ਮੰਨ ਲਓ ਦਸ ਲੱਖ ਬੰਦਾ ਖੜਾ ਇਨਸਾਫ ਲੈਣ, ਲੰਬੀ ਦਸ ਲੱਖ ਬੰਦਾ ਬਹੁਤ ਜ਼ਿਆਦਾ ਹੁੰਦਾ ਹੈ ਜੀ, ਕੁਰਬਲ ਕੁਲਬਰ ਕਰਦੀ ਜਿੱਥੇ ਕਿਤੇ ਇਕੱਠ ਹੋ ਜੇ ਨਾ, ਬਹੁਤ ਵੱਡਾ ਇਕੱਠ ਹੁੰਦਾ ਹੈ। ਉਸ ਇਕੱਠ ਨੂੰ, ਉਸ ਦਸ ਲੱਖ ਦੇ ਗਰੁੱਪ ਨੂੰ ਇਨਸਾਫ ਦੇਣ ਲਈ ਕਿੰਨੇ ਜੱਜਾਂ ਦੀ ਡਿਊਟੀ ਲੱਗੀ ਹੈ ਜੀ? ਇੱਕੀ ਜੱਜਾਂ ਦੀ, ਦਸ ਲੱਖ ਬੰਦੇ ਦੇ ਉੱਪਰ।
ਦਸ ਲੱਖ ਬੰਦਾ ਨਾ, ਸੌਰੀ ਮਾਫ ਕਰਨਾ, ਦਸ ਲੱਖ ਬੰਦੇ ਨੂੰ ਇੱਕੀ ਬੰਦੇ ਰੋਟੀ ਵੀ ਨਹੀਂ ਵਰਤਾ ਸਕਦੇ। ਕਿਤੇ ਲੈਣ ਲੱਗੀ ਹੈ ਨਾ, ਦਸ ਲੱਖ ਬੰਦਾ ਇਕੱਠਾ ਬਹਿ ਜੇ ਵੀ ਰੋਟੀ ਵਰਤਾਓ, ਇੱਕੀ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੈ ਵੀ ਰੋਟੀ ਖਵਾ ਦੇਣ ਉਹਨਾਂ ਨੂੰ। ਚਲੋ ਫਿਰ ਵੀ ਇੱਕ ਗੱਲ ਮੰਨ ਲਈ ਵੀ ਇੱਕੀ ਬੰਦਿਆਂ ਨੇ ਔਖੇ ਸੌਖੇ ਹੋ ਕੇ ਰੋਟੀ ਖਵਾਈ, ਕਿਉਂਕਿ ਚਲੋ ਇੱਕ ਵਾਰੀ ਇਕੱਠੀ ਥਾਲੀ ਭਰਤੀ, ਪੰਜ ਸੱਤ ਰੋਟੀਆਂ ਦੇ ਕੇ ਤੇ ਵਾਹਵਾ ਸਾਰੀ ਸਬਜ਼ੀ ਪਾਤੀ ਵੀ ਚਲੋ ਦੁਬਾਰਾ ਨਾ ਮੁੜਨਾ ਪਵੇ। ਲੇਕਿਨ ਜਦੋਂ ਜਿੱਥੇ ਕੇਸ ਚੱਲਦੇ ਆ, ਸੁਣਵਾਈ ਹੋਣੀ ਹੈ, ਉੱਥੇ ਦੋਵਾਂ ਤਰ੍ਹਾਂ ਦੀ ਗੱਲ ਸੁਣਨੀ ਹੈ, ਉੱਥੇ ਵਕੀਲਾਂ ਦੀਆਂ ਦਲੀਲਾਂ ਹੋਣੀਆਂ, ਫਿਰ ਗਵਾਹ ਪੇਸ਼ ਕਰਨੇ, ਕਿੰਨੀ ਲੰਬੀ ਪ੍ਰੋਸੀਡਿੰਗ ਹੁੰਦੀ ਹੈ। ਇੱਕ ਇੱਕ ਕੇਸ ਨੂੰ ਸੁਣਨ ਵਾਸਤੇ ਘੱਟੋ ਘੱਟ ਤੁਹਾਨੂੰ ਪਤਾ ਵੀ ਥੱਲੇ ਤੋਂ ਲਾ ਕੇ ਉੱਪਰ ਤੱਕ ਸੁਪਰੀਮ ਕੋਰਟ ਤੱਕ ਜਾਂਦੇ ਤੇ ਪੱਚੀ ਪੱਚੀ ਤੀਹ ਤੀਹ ਸਾਲ ਲੱਗ ਜਾਂਦੇ ਆ। ਤਾਂ ਹੁਣ ਤੁਸੀਂ ਇਮੈਜਿਨ ਕਰੋ ਕਿ ਇਸ ਦੇਸ਼ ਦੀ, ਇਹਨਾਂ ਲੋਕਾਂ ਦੀ, ਹਾਕਮਾਂ ਦੀ ਤੁਹਾਨੂੰ ਇਨਸਾਫ ਦੇਣ ਦੀ ਮਨਸ਼ਾ ਹੀ ਨਹੀਂ ਹੈਗੀ। ਗੱਲ ਫਿਰ ਉਹ ਪਕੌੜਿਆਂ ਵਾਲੀ ਆ ਗਈ ਕਿ ਜਦੋਂ ਪਤਾ ਆ ਕਿਹੜਾ ਐਸਾ ਬੇਵਕੂਫ ਹੋਊਗਾ ਬੰਦਾ ਜਿਹਨੇ, ਮੰਨ ਲਓ ਆਪਾਂ ਘਰਾਂ 'ਚ ਵਿਆਹ ਸ਼ਾਦੀਆਂ ਰੱਖਦੇ ਹਾਂ, ਪ੍ਰੋਗਰਾਮ ਹੁੰਦੇ, ਸਾਨੂੰ ਪਤਾ ਵੀ ਸਾਡੇ ਅਸੀਂ ਇੰਨੇ ਕੁ ਰਿਸ਼ਤੇਦਾਰਾਂ ਨੂੰ ਕਾਰਡ ਦਿੱਤੇ ਆ, ਸੁਨੇਹੇ ਘੱਲੇ, ਮੰਨ ਲਓ ਦੋ ਸੌ, ਤਿੰਨ ਸੌ, ਚਾਰ ਸੌ ਬੰਦਾ ਅਸੀਂ ਇਕੱਠਾ ਕਰਨਾ ਹੈ, ਕੋਈ ਸਮਾਗਮ ਹੈ। ਕਦੇ ਸੁਣਿਆ ਵੀ ਕਿਤੇ ਵਿਆਹ ਸ਼ਾਦੀ ਦੇ ਵਿੱਚ ਕੋਈ ਕੋਈ ਚੀਜ਼ ਘਟ ਗਈ ਹੋਵੇ? ਵੱਧ ਜ਼ਰੂਰ ਜਾਂਦੀ ਹੈ। ਵਧਣ ਤੋਂ ਬਾਅਦ ਫਿਰ ਲੋਕ ਆਪਣੇ ਰਿਸ਼ਤੇਦਾਰਾਂ ਨੂੰ, ਪਿੰਡ ਵਾਲਿਆਂ ਨੂੰ, ਆਂਢੀਆਂ ਗੁਆਂਢੀਆਂ ਨੂੰ ਵੰਡਦੇ ਆ ਵੀ ਚਲੋ ਚੀਜ਼ ਵੱਧ ਗਈ, ਤੁਸੀਂ ਸਾਰੇ ਖਾ ਲਓ। ਲੇਕਿਨ ਘਟੀ ਨਹੀਂ ਸੁਣੀ, ਬਹੁਤ ਰੇਅਰ ਕਿਤੇ ਚਾਂਸ ਹੋਏ ਹੋਣਗੇ, ਨਹੀਂ ਤਾਂ ਨਹੀਂ ਵੱਧਦੀ। ਲੇਕਿਨ ਜਦੋਂ ਆਹ ਜਿਹੜੀਆਂ ਪਕੌੜੇ, ਇਹ ਜਿਹੜੀ ਸਿਆਸਤ ਆ, ਤੁਹਾਨੂੰ ਇਕੱਠਿਆਂ ਕਰਕੇ ਭੇਡਾਂ ਨੂੰ ਤੇ ਆਹ ਦੋ ਇੱਕੋ ਟੋਕਰੀ ਵਿੱਚ ਪਕੌੜੇ ਪਾ ਕੇ ਤੁਹਾਡਾ ਜਲੂਸ ਕੱਢਦੇ ਆ, ਤੁਹਾਨੂੰ ਭੁੱਖਿਆਂ ਰੱਖਿਆ ਜਾਂਦਾ ਹੈ। ਠੀਕ ਹੈ ਜੀ, ਕਿਉਂਕਿ ਉਹਨਾਂ ਦੇ ਉਹਨਾਂ ਉਹ ਤੁਹਾਡਾ ਤਮਾਸ਼ਾ ਦੇਖਣਾ ਚਾਹੁੰਦੇ ਆ। ਇਹ ਜਿਹੜੀ ਜੁਡੀਸ਼ਰੀਆਂ ਜਾਂ ਅਦਾਲਤਾਂ ਨੇ, ਇਹ ਤੁਹਾਨੂੰ ਇਨਸਾਫ ਦੇਣ ਵਾਸਤੇ ਨਹੀਂ ਬਣੀਆਂ। ਇੱਥੇ ਇਨਸਾਫ ਮਿਲਦਾ ਸੁਮੇਧ ਸੈਣੀਆਂ ਨੂੰ। ਇੱਥੇ ਜੇ ਮੁੱਛਾਂ ਨੂੰ ਵੱਟ ਦੇ ਕੇ ਫਿਰਦੇ ਆ ਤਾਂ ਕੇਪੀਐਸ ਗਿੱਲ ਵਰਗੇ ਫਿਰ ਸਕਦੇ ਆ। ਆ ਤੁਸੀਂ ਇੱਕ ਨਾਲ ਨਾਲ ਵੀਡੀਓ ਵੀ ਦੇਖ ਰਹੇ ਹੋ। ਹੁਣ ਇਹ ਹੈਗੀ ਆ ਨਰਿੰਦਰ ਮੋਦੀ ਦੀ ਆਪਣੀ ਸਟੇਟ ਦੀ। ਉੱਥੇ ਕੀ ਹੋਇਆ, ਚਾਰ ਬੰਦਿਆਂ ਨੇ ਜੱਜ ਦੀ ਧੱਕੇਸ਼ਾਹੀ ਤੋਂ ਜਦੋਂ ਇਨਸਾਫ ਨਹੀਂ ਮਿਲਿਆ ਤਾਂ ਕੋਰਟ ਦੇ ਵਿੱਚ ਕੋਰਟ ਦੇ ਵਿੱਚ ਜ਼ਹਿਰ ਖਾ ਕੇ ਮਰਨ ਦੀ ਕੋਸ਼ਿਸ਼ ਕੀਤੀ ਜੱਜ ਦੇ ਵਿੱਚ। ਫੈਸਲੇ ਤੋਂ ਬਾਅਦ ਹੋਇਆ ਕੀ ਸੀ, ਕਿਸੇ ਬੈਂਕ ਮੈਨੇਜਰ ਨੇ, ਐਮਡੀ ਨੇ ਕੋਈ ਦੋ ਚਾਰ ਬੰਦਿਆਂ ਨਾਲ ਰਲ ਕੇ ਇੱਕ ਪਰਿਵਾਰ ਦੇ ਨਾਂ ਤੇ ਲੋਨ ਲੈ ਲਿਆ। ਉਹਨਾਂ ਦੀ ਇੱਕ ਕਰੋੜ ਸੱਠ ਲੱਖ ਦਾ ਲੋਨ ਸੈਂਕਸ਼ਨ ਕਰਤਾ ਉਹਨਾਂ ਦੀ ਮਕਾਨ ਦੇ ਉੱਪਰ, ਪ੍ਰਾਪਰਟੀ ਦੇ ਉੱਪਰ। ਉਸ ਪਰਿਵਾਰ ਨੂੰ ਪਤਾ ਹੀ ਨਹੀਂ ਵੀ ਸਾਡੇ ਨਾਂ ਤੇ ਲੋਨ ਵੀ ਲਿਆ ਗਿਆ ਹੈ। ਮਾਤੜ ਬੰਦੇ ਨੂੰ, ਚਲੋ ਸ਼ਹਿਰਾਂ ਦੇ ਇੱਕ ਮਿਡਲ ਕਲਾਸ ਫੈਮਿਲੀ, ਕਰੋੜ ਸਵਾ ਕਰੋੜ ਦੀ, ਡੇਢ ਕਰੋੜ ਦੀ ਜਾਇਦਾਦ ਕੀ ਹੁੰਦੀ ਹੈ ਹਨਾ। ਹੁਣ ਉੱਥੇ ਉਹਨਾਂ ਦੇ ਉੱਪਰ ਲੋਨ ਲੈ ਲਿਆ, ਪਰਚਾ ਦਰਜ ਹੋ ਗਿਆ, ਉਹਨਾਂ ਦੀ ਗ੍ਰਿਫਤਾਰੀ ਦੇ ਵਾਰੰਟ ਨਿਕਲ ਗਏ। ਉਹਨਾਂ ਨੇ ਕੋਰਟ ਦੇ ਵਿੱਚ ਆ ਕੇ high court, Gujarat high court ਦੇ ਵਿੱਚ ਅਪੀਲ ਪਾਈ ਆਪਣੀ ਜਿਹੜੀ ਗ੍ਰਿਫਤਾਰੀ ਸੀ ਰੋਕਣ ਵਾਸਤੇ। ਠੀਕ ਹੈ ਜੀ, ਜੱਜ ਸਾਹਿਬ ਨੇ ਕੀ ਕੀਤਾ, ਐਂਟੀਸਪੇਟਰੀ ਬੇਲ ਦੇ ਦਿੱਤੀ। ਠੀਕ ਹੈ ਜੀ, ਜਿਹੜੇ ਉਹ ਵਿਚਾਰੇ ਜ਼ਹਿਰ ਖਾ ਕੇ ਮਰਨ ਨੂੰ ਤਿਆਰ ਨਹੀਂ, ਉਹਨਾਂ ਦਾ ਕੋਈ ਦੁੱਖ ਦਰਦ ਨਹੀਂ। ਜੱਜ ਸਾਹਿਬ ਠੱਗਾਂ ਨੂੰ ਬਚਾ ਰਹੇ ਜਿਨ੍ਹਾਂ ਨੇ ਸ਼ਰੇਆਮ ਠੱਗੀ ਮਾਰੀ ਹੋਈ ਆ, ਬਿਨਾਂ ਉਹਨਾਂ ਦੀ ਕੰਸੈਂਟ ਤੋਂ ਉਹਨਾਂ ਦੀ ਪ੍ਰਾਪਰਟੀ ਦੇ ਉੱਪਰ ਲੋਨ ਸੈਂਕਸ਼ਨ ਕਰ ਦਿੱਤਾ ਜੀ।
ਇਹ ਤਮਾਸ਼ਾ ਇੱਥੇ ਹੁਣ ਜੱਜ ਨੂੰ, ਕਿਉਂਕਿ ਇਹ ਹਿੰਦੁਸਤਾਨ ਦੀਆਂ ਅਦਾਲਤਾਂ, ਹਿੰਦੁਸਤਾਨ ਦਾ ਸਿਸਟਮ ਜਿਹੜਾ ਆ ਉਹ ਹਮੇਸ਼ਾ ਜਿਹੜਾ ਜ਼ਾਲਮ ਦੇ ਨਾਲ ਖੜਦਾ ਆ, ਉਹ ਹਮੇਸ਼ਾ ਗੁੰਡਿਆਂ ਦੇ ਨਾਲ ਖੜਦਾ, ਉਹ ਹਮੇਸ਼ਾ ਬਲਾਤਕਾਰੀਆਂ ਦੇ ਨਾਲ ਖੜਦਾ, ਉਹ ਹਮੇਸ਼ਾ ਠੱਗਾਂ ਦੇ ਨਾਲ ਖੜਦਾ ਹੈ। ਜਿਸ ਬੰਦੇ ਨੇ ਠੱਗੀ ਮਾਰੀ ਹੁੰਦੀ ਜਾਂ ਮੰਨ ਲਓ ਕਿਸੇ ਨੇ ਜ਼ਮੀਨ ਤੇ ਕਬਜ਼ਾ ਕਰ ਲਿਆ, ਉਹ ਤਾਂ ਚਾਹੇਗਾ ਨਾ ਕਿ ਕੇਸ ਨੂੰ ਲੰਬਾ ਚੱਲਣ ਦੋ, ਵੀਹ ਸਾਲ ਪੱਚੀ ਸਾਲ ਨਿਕਲ ਜਾਣ ਦੋ, ਵੀਹਾਂ ਪੱਚੀਆਂ ਸਾਲਾਂ ਦੇ ਵਿੱਚ ਤੁਸੀਂ ਕਿੰਨੇ ਤਰ੍ਹਾਂ ਦੇ ਸਬੂਤ ਮਿਟਾ ਦੇਣੇ, ਕਿੰਨੀਆਂ ਤੁਸੀਂ ਧਮਕੀਆਂ ਦੇ ਦੇਣੀਆਂ ਨੇ। ਇਨ ਬਿਟਵੀਨ ਬੰਦਾ ਖਰਚੇ ਲਾ ਲਾ ਕੇ ਹੰਭ ਜਾਂਦਾ, ਫਿਰ ਉਹ ਕਈ ਵਾਰੀ ਕੇਸ ਵਿੱਚੇ ਛੱਡ ਜਾਂਦਾ, ਲੜਦਾ ਹੀ ਨਹੀਂ ਆ ਜਾਂ ਨਿਰਾਸ਼ ਹੋ ਜਾਂਦਾ, ਕਈ ਵਾਰੀ ਬੰਦਾ ਮਰ ਵੀ ਜਾਂਦਾ, ਸੁਸਾਈਡ ਵੀ ਕਰ ਲੈਂਦਾ ਆ। ਪਰ ਜਿਹੜੀਆਂ ਅਦਾਲਤਾਂ ਨੇ ਉਹ ਕਿਹਦੇ ਨਾਲ ਖੜਦੀਆਂ ਨੇ? ਠੱਗਾਂ ਦੇ ਨਾਲ। ਇੱਕ ਹੈਰਾਨੀ ਦੀ ਗੱਲ ਆ, ਆ ਮੇਰੇ ਹੱਥ 'ਚ ਸਿੰਪਲ ਜਿਹਾ ਮੋਬਾਈਲ ਹੈ, ਹਨਾ, ਜੇ ਇਸ ਦੇ ਉੱਪਰ ਵੀ ਰਿਟ ਪਾ ਦੇਣਾ ਵੀ ਕੋਈ ਬੰਦਾ ਵੀ ਇਹ ਮੋਬਾਈਲ ਨਹੀਂ ਹੈਗਾ, ਤਾਂ ਇਸ ਇਸ ਮੋਬਾਈਲ ਨੂੰ ਸਾਬਤ ਕਰਨ ਵਾਸਤੇ ਜੱਜਾਂ ਨੂੰ ਵੀਹ ਪੱਚੀ ਸਾਲ ਚਾਹੀਦੇ ਆ। ਠੀਕ ਹੈ ਜੀ, ਇਹ ਸਾਬਤ ਹੋਣ ਏਦਾਂ ਹੋਣਾ ਨਹੀਂ ਹੈ, ਕਿਉਂਕਿ ਇੱਥੇ ਨੈਚੁਰਲ ਜਸਟਿਸ ਨਾਮ ਦੀ ਕੋਈ ਚੀਜ਼ ਹੈ ਹੀ ਨਹੀਂ ਹੈ। ਜੱਜਾਂ ਨੇ ਤਾਂ ਦਲੀਲਾਂ ਦੇਖਣੀਆਂ ਨੇ, ਜਾਂ ਕਿਹੜੇ ਜੱਜ ਨੇ ਫਲਾਣੀ ਸੰਨ ਚ ਏਦਾਂ ਕਿਹਾ ਸੀ ਜੀ, ਫਲਾਣੀ ਕੋਰਟ ਨੇ ਏਦਾਂ, ਇਹ ਏਦਾਂ ਦੀਆਂ ਦਲੀਲਾਂ ਦੇ ਨਾਲ ਚੱਲਦੇ ਆ। ਇਹ ਜਿਹੜੀ ਸਾਹਮਣੇ ਦਿਸ ਰਹੀ ਚੀਜ਼ ਆ ਉਹਨੂੰ ਉਹਨੂੰ ਦੇਖ ਕੇ ਇਗਨੋਰ ਕਰ ਦਿੰਦੇ ਆ ਵੀ ਨਹੀਂ, ਇਹ ਮੋਬਾਈਲ ਨਹੀਂ ਹੈ। ਹੈਰਾਨੀ ਇਸ ਗੱਲ ਦੀ ਆ, ਤੁਸੀਂ ਅਦਾਲਤਾਂ ਦੇ ਵਿੱਚ ਜੱਜ ਨੂੰ ਇਹ ਨਹੀਂ ਲਿਖ ਸਕਦੇ ਕਿ ਆਹ ਮੇਰੀ ਮੰਗ ਹੈ ਕਿ ਮੇਰੀ ਮੇਰੇ ਤੇ ਪਰਚਾ ਆਇਆ ਜੀ, ਮੇਰੇ ਮੇਰੇ ਤੇ ਕੈਂਸਲ ਕੀਤਾ ਜਾਵੇ, ਮੇਰੇ ਤੇ ਝੂਠਾ ਪਰਚਾ ਪੈ ਗਿਆ। ਤੁਸੀਂ ਇਹਦੀ ਮੰਗ ਨਹੀਂ ਕਰ ਸਕਦੇ, ਤੁਸੀਂ ਇਹਦੀ ਪ੍ਰੇਅਰ ਕਰ ਸਕਦੇ ਹੋ, ਪ੍ਰੇਅਰ, ਕਿਉਂਕਿ ਜੱਜ ਨੂੰ ਮਾਈ ਲਾਰਡ ਕਿਹਾ ਜਾਂਦਾ ਹੈ। ਹੁਣ ਪ੍ਰੇਅਰ ਦਾ ਮਤਲਬ ਕੀ ਹੈ ਪੰਜਾਬੀ ਵਿੱਚ? ਸਿੱਧਾ ਕਹਿ ਲਓ ਵੀ ਅਰਦਾਸ ਜਾਂ ਅਰਜ਼ੋਈ। ਇਹਨੂੰ ਦੇਸੀ ਭਾਸ਼ਾ ਵਿੱਚ ਜੇ ਆਪਾਂ ਸਮਝੀਏ, ਜੋ ਵਰਤਾਰਾ ਚੱਲ ਰਿਹਾ ਉਹ ਹੈਗਾ ਵੀ ਪ੍ਰੇਅਰ ਨੂੰ ਕਹਿ ਲਓ ਵੀ ਲੇਲੜੀਆਂ, ਪਹਿਲਾਂ ਲੇਲੜੀਆਂ ਕੱਢੋ ਸਾਡੇ ਸਾਹਮਣੇ, ਹਿੰਦੀ 'ਚ ਕੰਮ ਗਿੜਗੜਾਓ ਹਮਾਰੇ ਸਾਹਮਣੇ। ਜੱਜ ਹੁੰਦਾ ਮਾਈ ਲਾਰਡ, ਜਿਵੇਂ ਆਪਾਂ ਰੱਬ ਅੱਗੇ ਨਹੀਂ ਕਰਦੇ ਕੋਈ ਦੁੱਖ ਤਕਲੀਫ ਪਏ ਕਿ ਸੱਚੇ ਪਾਤਸ਼ਾਹ ਹੈ, ਪਰਮਾਤਮਾ ਹੈ, ਭਗਵਾਨ ਮੇਰਾ ਆਹ ਕੰਮ ਕਰਦੇ, ਮੇਰੇ ਤੇ ਮੁਸੀਬਤ ਪੈ ਗਈ ਹੈ ਜੀ, ਮੈਨੂੰ ਬਚਾਓ ਜੀ, ਮੈਨੂੰ ਇਹ, ਆਪਾਂ ਜਿੱਦਾਂ ਕਰਦੇ ਹੁੰਦਾ ਇੱਕ ਆਮ ਇਨਸਾਨ ਦੇ ਮੁਸੀਬਤ ਪੈਂਦੀ ਹੈ, ਇਦਾਂ ਹੀ ਉਹ ਵੀ ਮਾਈ ਲਾਰਡ ਜਿਹੜੇ ਉਹ ਚਾਹੁੰਦੇ ਆ ਵੀ ਤੁਸੀਂ ਸਾਡੇ ਸਾਹਮਣੇ ਗਿੜਗੜਾਓ, ਸਾਡੇ ਸਾਹਮਣੇ ਲੇਲੜੀਆਂ ਕੱਢੋ। ਉਹ ਪ੍ਰੇਅਰ ਜੇ, ਜੇ ਤੁਸੀਂ ਡਿਮਾਂਡ ਲਿਖਤਾ ਜਾਂ ਕੋਈ ਕਹਿਤਾ ਕਿ ਮੈਂ ਇਦਾਂ ਚਾਹੁੰਦਾ ਆ, ਤਾਂ ਤੁਹਾਡੀ ਰਿਜੈਕਟ ਕਰ ਦੇਣੀ ਹੈ, ਤੁਹਾਨੂੰ ਪ੍ਰੇਅਰ ਹੀ ਲਿਖਣਾ ਪਏਗਾ। ਇਹ ਇਹ ਇੱਕ ਬਦਮਾਸ਼ੀ ਕਿਸਮ ਦੀ ਕਹਿ ਲਓ, ਜੁਡੀਸ਼ੀਅਲ ਬਦਮਾਸ਼ੀ ਇਹਨਾਂ ਦੀ ਚੱਲਦੀ ਆ ਕਿ ਤੁਸੀਂ ਕਿਸੇ ਦੀ ਸੁਣਵਾਈ ਲੇਲੜੀਆਂ ਕੱਢੀ ਜਾਓ। ਇੱਕ ਬਜ਼ੁਰਗ ਦੇ ਉੱਪਰ, ਬਜ਼ੁਰਗ ਹਸਬੈਂਡ ਵਾਈਫ ਦੇ ਉੱਪਰ ਅੱਸੀ ਕੁ ਸਾਲ ਦੀ ਉਹ ਪਰਚਾ ਪੈ ਗਿਆ ਜੀ ਲੜਾਈ 'ਚ, ਕੋਈ ਪ੍ਰਾਪਰਟੀ ਦਾ ਡਿਸਪਿਊਟ ਸੀ, ਲੜਾਈ ਦਾ ਪਰਚਾ ਪੈ ਗਿਆ ਜੀ। ਬਜ਼ੁਰਗ ਵਿਚਾਰੇ ਦਾ ਉਦੋਂ ਆਪਰੇਸ਼ਨ ਹੋਇਆ, ਉਹ ਹਸਪੀਟਲ ਦੇ ਵਿੱਚ ਭਰਤੀ ਸੀ, ਜੱਜ ਉੱਤੇ ਪਰਚਾ ਪੈ ਗਿਆ ਜੀ। ਕਿੰਨੇ ਸਾਲ ਲੱਗ ਗਏ ਉਹਨੂੰ ਇਸ ਗੱਲ ਸਾਬਤ ਕਰਨ ਨੂੰ ਕਿ ਮੈਂ ਹਸਪੀਟਲ 'ਚ ਸੀ। ਲੇਲੜੀਆਂ ਕੱਢਣੀਆਂ, ਜੱਜ ਦੇ ਸਾਹਮਣੇ ਲੇਲੜੀਆਂ ਕੱਢਣੀਆਂ ਪਈਆਂ, ਫਿਰ ਜਾ ਕੇ ਜੱਜ ਨੇ ਕਿਤੇ ਸੁਣੀ ਉਹਦੀ ਅਰਦਾਸ, ਪ੍ਰੇਅਰ ਜਿਹੜੀ ਸੀ। ਇਸ ਕਿਸਮ ਦੀ ਧੱਕੇਸ਼ਾਹੀ। ਔਰ ਇਹ ਜਿਹੜੇ ਐਡੇ ਖੂੰਖਾਰ ਜੱਜ ਨੇ, ਜ਼ਾਲਮ ਨੇ, ਇਹ ਆਪਣੇ ਮੁਲਾਜ਼ਮਾਂ ਦੇ ਨਾਲ ਬਹੁਤ ਨਾਇਨਸਾਫੀਆਂ ਕਰਦੇ, ਬਹੁਤ ਜ਼ਿਆਦਾ ਧੱਕਾ ਕਰਦੇ ਆ ਜੀ। ਇੱਕ ਮੁਲਾਜ਼ਮ ਜਿਹੜਾ ਸੀ, ਕਈਆਂ ਦੇ ਚਲੋ ਦੁੱਖ ਦਰਦ ਨੇ ਸਾਹਮਣੇ ਆਉਂਦੇ ਨੇ ਵੀ ਪਹਿਲਾਂ ਤਾਂ ਸਾਰਾ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਅਦਾਲਤਾਂ ਵਿੱਚ ਜਿਹੜੇ ਖਾਸ ਕਰਕੇ ਛੋਟੇ ਮੁਲਾਜ਼ਮ ਨੇ, ਚਪੜਾਸੀ, ਪੀਐਨ ਹੋ ਗਏ ਜਾਂ ਹਨਾ ਫੋਰਥ ਕਲਾਸ ਜਿਹੜੇ EMPLOYEE ਨੇ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਂ ਕਰਨਗੇ ਅਦਾਲਤਾਂ ਦੇ ਵਿੱਚ ਕੰਮ।
ਚਾਹ ਪਾਣੀ ਪਿਲਾ, ਇਹ ਕਰ ਉਹ ਕਰ, ਹਨਾ। ਉਦੋਂ ਬਾਅਦ ਜੱਜ ਇਹਨਾਂ ਨੂੰ ਲੈ ਜਾਂਦੇ ਨੇ ਆਪਣੇ ਘਰਾਂ 'ਚ। ਚਲੋ ਜੀ ਹੁਣ ਘਰ ਦਾ ਕੱਪੜੇ ਧੋਵੋ ਜੀ, ਸਾਰੇ ਸਾਰੇ ਟੱਬਰ ਦੇ ਗੱਡੀਆਂ ਧੋਵੋ ਜੀ, ਚਾਰ ਚਾਰ ਪੰਜ ਪੰਜ ਦਾ ਗੱਡੀਆਂ ਰੱਖੀ ਨੇ ਇੱਕ ਇੱਕ ਜੱਜ ਨੇ। ਫਿਰ ਆ ਮੁੰਡੇ ਨੂੰ ਘੁਮਾ ਕੇ ਲਿਆਓ ਜੀ, ਕੁੱਤੇ ਕਰੋ ਜੀ, ਲਿਆਓ ਦੁੱਧ ਲੈ ਕੇ ਆਓ ਜੀ, ਹਨਾ। ਫਿਰ ਉਦੋਂ ਬਾਅਦ ਤਿੰਨ ਦੋ ਤਿੰਨ ਘੰਟੇ ਕੰਮ ਕਰਨ ਤੋਂ ਬਾਅਦ ਜਦੋਂ ਉਹ ਨੌਕਰ ਕਹਿੰਦਾ ਕਿ ਸਾਹਿਬ ਹੁਣ ਕੰਮ ਨਿਬੜ ਗਿਆ ਮੈਂ ਜਾਵਾਂ, ਫਿਰ ਜੱਜ ਦੀ ਮਰਜ਼ੀ ਉਹਨੂੰ ਕਹਵੇ ਜਾਣ ਨੂੰ ਜਾਂ ਨਾ ਕਹਵੇ। ਕਈ ਵਾਰੀ ਜੱਜ ਤਾਂ ਐਵੇਂ ਕਹਿੰਦੇ ਖੜਾ ਰਹਿ ਇੱਥੇ, ਮਤਲਬ ਕੰਮ ਨਿਪਟਾਉਣ ਤੋਂ ਬਾਅਦ ਵੀ ਕਈ ਕਈ ਘੰਟੇ ਜੱਜ ਜਿਹੜਾ ਸੀ, ਕਿਉਂਕਿ ਆਕੜ ਹੰਕਾਰ ਆ, ਉਹ ਬਾਦਸ਼ਾਹ ਆ, ਉਹ ਰੱਬ ਆ, ਮਾਈ ਲਾਰਡ ਆ, ਉਹ ਕਈ ਕਈ ਘੰਟੇ ਆਪਣੇ ਕੋਲ ਮੁਲਾਜ਼ਮਾਂ ਨੂੰ ਸਿੱਧਾ ਖੜਾ ਰੱਖਦਾ ਵੀ ਇੱਥੋਂ ਹਿੱਲਣਾ ਨਹੀਂ, ਇੱਥੇ ਖੜਾ ਰਹਿ ਬਸ, ਜੇ ਮੇਰੀ ਮਰਜ਼ੀ ਹੋਊਗੀ ਤੈਨੂੰ ਜਾਣ ਦਊਂਗਾ। ਐਸੇ ਐਸੇ ਕੇਸ ਵੀ ਆਏ ਸਾਡੇ ਸਾਹਮਣੇ ਜਿੱਥੇ ਇਹਨਾਂ ਪੀਐਨ ਦੇ ਚਪੜਾਸੀਆਂ ਦੇ ਕੋਈ ਬੱਚੇ ਦੀ ਮੌਤ ਵੀ ਹੋ ਗਈ। ਉਹ ਚਪੜਾਸੀ ਜਿਹੜਾ ਸੀ ਘਰੋਂ ਫੋਨ ਕਰਦਾ ਕਿ ਸਾਹਿਬ ਅੱਜ ਮੇਰੇ ਬੱਚੇ ਦੀ ਮੌਤ ਹੋ ਗਈ, ਮੈਂ ਨਹੀਂ ਆ ਸਕਦਾ। ਜੱਜ ਐਡੇ ਗੰਦੇ ਨੇ, ਹਰਾਮਖੋਰ ਨੇ, ਜਿਹੜਾ ਵੀਡੀਓ ਦਿਖਾਈ ਕੁੱਤੇ ਨੇ, ਮੈਂ ਇਹਨਾਂ ਨੂੰ ਸਿੱਧੇ ਲਫ਼ਜ਼ਾਂ ਦੇ ਵਿੱਚ ਕਵਾਂ, ਉੱਥੇ ਇੱਕ ਥਾਂ ਤੇ ਆਪਣਾ ਬੰਦਾ ਭੇਜਿਆ ਘਰੋਂ ਡਰਾਈਵਰ ਵੀ ਜਾ ਕੇ ਵੈਰੀਫਾਈ ਕਰਕੇ ਆ ਕਿ ਉਹਦੇ ਮੁੰਡੇ ਦੀ ਡੈਥ ਹੋਈ ਹੈ ਕਿ ਨਹੀਂ ਹੋਈ। ਮਤਲਬ ਇੰਨੇ ਪਾਗਲ ਨੇ ਯਾਰ, ਕੋਈ ਇੱਦਾਂ ਕਹਿ ਦੂਗਾ ਕਿ ਮੇਰਾ ਬੱਚਾ ਮਰ ਗਿਆ ਜੀ ਯਾਰ, ਮੈਂ ਅੱਜ ਛੁੱਟੀ ਤੇ ਨਹੀਂ ਆਉਣਾ, ਮੈਂ ਕੰਮ ਤੇ ਨਹੀਂ ਆ ਸਕਦਾ। ਇੰਨੇ ਘਟੀਆਪਨ, ਇੰਨਾ ਦਰਿੰਦਾਪਨ ਤੁਹਾਡੇ ਲੋਕਾਂ ਦੇ ਵਿੱਚ ਭਰਿਆ ਹੋਇਆ। ਮਤਲਬ ਵੈਰੀਫਾਈ ਕੀਤਾ ਹੈ ਉਸ ਬੰਦੇ ਦੇ ਕੋਲੋਂ, ਉਹ ਉਹਦਾ ਸਾਰੀ ਨੌਕਰੀ ਬਰਬਾਦ, ਜੇ ਉਹ ਹੁਣ ਸੁਸਾਈਡ ਕਰਨ ਨੂੰ ਫਿਰਦਾ ਆ, ਚਿੱਠੀਆਂ ਲਿਖ ਲਿਖ ਕੇ ਹਾਈ ਕੋਰਟ ਦੇ ਵਿੱਚ, ਕੋਈ ਸੁਣਵਾਈ ਨਹੀਂ। ਨਰਕ ਭਰੀ ਜ਼ਿੰਦਗੀ ਆ ਜਿਹੜੇ ਫੋਰਥ ਕਲਾਸ EMPLOYEE ਨੇ ਅਦਾਲਤਾਂ ਦੇ ਵਿੱਚ। ਔਰ ਇਹਦੇ ਨਾਲ ਨਾਲ ਹੀ ਸੈਂਕੜੇ ਸੈਂਕੜੇ ਲੋਕਾਂ ਨੇ ਅਦਾਲਤਾਂ ਦੇ ਵਿੱਚ ਅਰਜ਼ੀਆਂ ਦਿੱਤੀਆਂ ਹੋਈਆਂ ਨੇ, ਦੁਖੀ ਹੋ ਕੇ ਸਿਸਟਮ ਤੋਂ, ਕੋਈ ਐਮ ਐਲ ਏ ਤੋਂ ਦੁਖੀ ਹੈ, ਕੋਈ ਆਪਣੇ ਲੋਕਲ ਐਸ ਪੁਲਿਸ ਤੋਂ ਦੁਖੀ ਹੈ, ਕੋਈ ਕਿਸੇ ਅਫਸਰ ਤੋਂ ਦੁਖੀ ਹੈ, ਕੋਈ ਲੋਕ ਫਿਰ ਅੱਕ ਜਾਂਦੇ ਨੇ, ਕਿੰਨਾ ਕੁ ਬੰਦਾ ਇਸ ਤੇ ਧੱਕੇਸ਼ਾਹੀ ਬਰਦਾਸ਼ਤ ਕਰ ਲੇ। ਉਹਨਾਂ ਨੇ ਅਦਾਲਤਾਂ ਦੇ ਵਿੱਚ ਉਹਨਾਂ ਦੀਆਂ ਅਰਜ਼ੀਆਂ ਜਿਹੜੀਆਂ ਨੇ ਪੈਂਡਿੰਗ ਪਈਆਂ ਨੇ, ਚਿੱਠੀਆਂ ਪਾਈਆਂ ਨੇ ਕੋਰਟਾਂ ਨੂੰ, ਈਮੇਲਾਂ ਭੇਜੀਆਂ ਨੇ ਕਿ ਸਾਨੂੰ ਪਰਿਵਾਰ ਸਮੇਤ ਖੁਦਕੁਸ਼ੀ ਕਰ ਲੈਣ ਦਿਓ, ਸਾਡੀ ਜ਼ਿੰਦਗੀ ਨਰਕ ਬਣਾ ਦਿੱਤੀ ਹੈ ਤੁਸੀਂ। ਇੰਨਾ ਇੱਕ ਤੰਤਰ ਜਿਹੜਾ ਆ ਉਹ ਤੁਹਾਨੂੰ ਲੱਤ ਦੇ ਥੱਲੋਂ ਕੱਢਣ, ਪੂਰੀ ਤਰ੍ਹਾਂ ਨਿਚੋੜ ਕੇ ਕੱਢ ਕੇ ਰੱਖਦਾ ਵੀ ਤੁਸੀਂ ਲੱਤ ਥੱਲੋਂ ਨਿਕਲੋ ਬਸ। ਹੁਣ ਇਹ ਸਿਸਟਮ ਜਿਹੜਾ ਸਾਨੂੰ ਆਪ ਹੀ ਬਦਲਣਾ ਪੈਣਾ ਆ। ਅਸੀਂ ਇਹਨਾਂ ਅਦਾਲਤਾਂ ਦੇ ਵਿੱਚ ਖੱਜਲ ਖੁਆਰ ਨਾ ਹੋਈਏ। ਅਸੀਂ ਪਿੰਡਾਂ ਦੀਆਂ ਜਿਹੜੀਆਂ ਸਭ ਤੋਂ ਵਧੀਆ ਸਾਡੇ ਕੋਲ ਸੋਲੂਸ਼ਨ ਆ, ਪੰਚਾਇਤਾਂ ਦੇ ਵੱਲ, ਉਹਦੇ ਵੱਲ ਧਿਆਨ ਦਈਏ। ਸਾਡੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ ਸਰਬਸੰਮਤੀ ਨਾਲ ਚੁਣੀਆਂ ਜਾਣ। ਸਾਨੂੰ ਪਹਿਲਾਂ ਤਾਂ ਉਹ ਦੇਖੋ ਪੰਚਾਇਤਾਂ ਹੀ ਸਾਡੀਆਂ ਖਤਮ ਕਰਦੇ। ਸਾਡਾ ਭਾਈਚਾਰਾ ਸੀ, ਚਾਚੇ ਤਾਏ, ਸਾਰਾ ਪਿੰਡ ਇੱਕ ਸਰਪੰਚ ਹੁੰਦਾ ਸੀ ਜਾਂ ਕੋਈ ਬਜ਼ੁਰਗ ਪਿੰਡ ਦਾ ਹੋਣਾ, ਉਹਨੇ ਡਾਂਗ ਲੈ ਕੇ ਬਹਿ ਜਾਣਾ, ਉਹਨੇ ਫੈਸਲੇ ਕਰ ਦੇਣੇ, ਝਿੜਕ ਵੀ ਦੇਣਾ ਲੋਕਾਂ ਨੂੰ, ਮਿੰਟੋ ਮਿੰਟੀ ਫੈਸਲੇ ਹੋ ਜਾਂਦੇ ਸੀ, ਕੋਈ ਗੱਲ ਨਹੀਂ ਸੀ, ਕੋਈ ਰਫੜ ਨਹੀਂ ਸੀ ਪੈਂਦਾ। ਉਹ ਸਾਰਾ ਸਿਸਟਮ ਸਾਡਾ ਭਾਈਚਾਰਾ ਖਤਮ ਕਰ ਦਿੱਤਾ ਗਿਆ। ਹੁਣ ਇਹਦੇ ਵਿੱਚ ਮੈਂ ਤਾਂ ਹਿੰਦੂਆਂ ਨੂੰ ਸਭ ਤੋਂ ਵੱਡਾ ਦੋਸ਼ੀ ਮੰਨੂਗਾ ਵੀ ਤੁਹਾਡੀ ਇੰਨੀ ਵੱਡੀ ਆਬਾਦੀ ਹੈ, ਤੁਸੀਂ ਲੱਤ ਥੱਲੋਂ ਨਿਕਲਣ ਨੂੰ ਜੰਮੇ ਹੋਏ ਹੋ ਵੀ ਤੁਹਾਨੂੰ ਕਦੇ ਮੁਗਲ ਆ ਕੇ ਉਹ ਲੱਤ ਥੱਲੋਂ ਕੱਢ ਕੇ, ਕਦੇ ਅੰਗਰੇਜ਼ ਆ ਗਏ ਉਹ ਕੱਢ ਕੇ। ਹੁਣ ਆਹ ਤੁਹਾਡੇ ਹਿੰਦੂ ਜਿਹੜੇ ਉੱਪਰ, ਕਿਉਂਕਿ ਮੋਸਟਲੀ ਜਿਹੜੇ ਰਾਜ ਕਰਨ ਵਾਲੀ ਧਿਰ ਆ ਉਹ ਹਿੰਦੂਆਂ ਦੀ ਹੈ, ਅਫਸਰਸ਼ਾਹੀ ਜਿਹੜੀ ਆ ਹਿੰਦੂਆਂ ਦੀ, ਉਹਦੇ 'ਚ ਉੱਚੀ ਜਾਤ ਵਾਲੇ ਨੇ, ਜਿਹੜੇ ਜੱਜ ਨੇ ਮੋਸਟਲੀ ਉੱਚੀ ਜਾਤ ਵਾਲੇ ਨੇ। ਉਹ ਸਭ ਤੁਸੀਂ ਲੱਤਾਂ ਥੱਲੋਂ ਨਿਕਲਣ ਨੂੰ ਬੈਠੇ ਹੋ। ਜੇ ਪੀੜਤ ਨੇ ਇਸ ਦੇਸ਼ ਦੇ ਵਿੱਚ ਸਭ ਤੋਂ ਵੱਧ, ਕਿਉਂਕਿ ਪੋਪੂਲੇਸ਼ਨ ਹਿੰਦੂਆਂ ਦੀ ਜ਼ਿਆਦਾ ਹੈ, ਤਾਂ ਵਿਕਟਿਮ ਵੀ ਹਿੰਦੂ ਜ਼ਿਆਦਾ ਨੇ। ਤਾਂ ਇੰਨੀ ਗੁਲਾਮੀ ਤੁਹਾਡੇ ਵਿੱਚ, ਤੁਸੀਂ ਤੁਹਾਨੂੰ ਕੋਈ ਅਕਲ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਤੁਸੀਂ ਅੱਜ ਵੀ ਕੁੱਬੇ ਹੀ ਹੋ ਕੇ, ਮੇਰਾ ਮੇਰਾ ਖਿਆਲ ਵਿੱਚ ਝੁਕ ਝੁਕ ਕੇ ਤੁਹਾਨੂੰ ਕੁੱਬੇ ਹੋ ਆਦਤ ਪੈ ਗਈ ਹੈ ਵੀ ਤੁਸੀਂ ਹੁਣ ਇਹੀ ਕੁਛ ਕਰਨਾ ਹੈ, ਇਦਾਂ ਹੀ ਕਰਨਾ ਹਨਾ, ਵੀ ਤੁਹਾਨੂੰ ਆਦਤ ਪੈ ਗਈ ਵੀ ਤੁਸੀਂ ਲੱਤ ਥੱਲੋਂ ਆਰਾਮ ਨਾਲ, ਤੁਹਾਨੂੰ ਕੋਈ ਦਿੱਕਤ ਨਹੀਂ ਹੁੰਦੀ ਲੱਤ ਥੱਲੋਂ ਨਿਕਲਣ ਲਈ, ਜੁੱਤੀ 'ਚ ਪਾਣੀ ਪੀਣ ਲੱਗੇ। ਕਿਹੋ ਜਿਹਾ ਤੁਸੀਂ ਇਨਸਾਨ ਹੋ? ਤੁਹਾਨੂੰ ਇੱਕ ਬੜੇ ਵੱਡੇ ਪੱਧਰ ਤੇ ਰੈਵੋਲੂਸ਼ਨ ਖੜਾ ਕਰਨਾ ਪੈਣਾ। ਸਾਨੂੰ ਘੱਟੋ ਘੱਟ ਪੰਜਾਬ ਤਾਂ ਇਸ ਰੈਵੋਲੂਸ਼ਨ ਦੀ ਧਰਤੀ, ਇਨਕਲਾਬ ਦੀ ਧਰਤੀ ਇਹਦਾ ਖੜਾ ਕਰ ਲੇ। ਪਿੰਡਾਂ ਦੀਆਂ ਪੰਚਾਇਤਾਂ ਬੜੇ ਵਧੀਆ ਤਰੀਕੇ ਨਾਲ ਚੁਣੋ, ਪਿੰਡਾਂ ਦੇ ਸਿਆਣੇ ਸਿਆਣੇ ਬਜ਼ੁਰਗ ਮਾਈਆਂ ਨੂੰ ਮੂਹਰੇ ਕਰੋ। ਜੇ ਕੋਈ ਪੰਚਾਇਤ, ਕਿਉਂਕਿ ਮੋਸਟਲੀ ਜਿਹੜੇ ਅੱਜ ਕੱਲ੍ਹ ਹਾਲਾਤ ਕੀ ਬਣੇ ਨੇ, ਜਿਹੜੇ ਪਿੰਡਾਂ ਦੇ ਪੰਚ ਸਰਪੰਚ ਨੇ, ਨੰਬਰਦਾਰ ਨੇ, ਪੁਲਿਸ ਦੇ ਮੁਖਬਰ ਨੇ, ਟਾਊਟ ਨੇ, ਇਹੀ ਤੁਹਾਡੇ ਆਲੇ ਦੁਆਲੇ ਖਬਰਾਂ ਝੂਠੀਆਂ ਸੱਚੀਆਂ ਦੇ ਦੇ ਕੇ ਤੇ ਤੁਹਾਡੇ ਤੇ ਪਰਚੇ ਪਾਉਂਦੇ ਆ। ਪਿੰਡਾਂ ਦੇ ਵਿੱਚ ਭਾਈਚਾਰਾ ਇਹਨਾਂ ਲੋਕਾਂ ਨੇ, ਹਰਾਮਜ਼ਾਦਿਆਂ ਨੇ ਖਰਾਬ ਕੀਤਾ ਹੋਇਆ ਸਾਰਾ ਸਿਸਟਮ ਹਨਾ। ਤੁਸੀਂ ਇਹਨਾਂ ਲੋਕਾਂ ਤੋਂ ਪਰੇ ਹੋ ਜਾਓ, ਆਪਣਾ ਸਿਸਟਮ ਖੜਾ ਕਰੋ, ਇਹਨਾਂ ਨੂੰ ਮੂੰਹ ਲਾਉਣੇ ਬੰਦ ਕਰੋ। ਆਪਣੇ ਜੇ ਕੋਈ ਤੁਹਾਡੇ ਲੜਾਈ ਝਗੜੇ ਹੁੰਦੇ ਆ, ਖੱਜਲ ਖੁਆਰੀ ਨਾਲੋਂ ਚੰਗਾ ਵੀ ਇੱਕ ਦੂਸਰੇ ਤੋਂ ਮਾਫੀ ਮੰਗ ਲਿਆ ਕਰੋ। ਪਿੰਡਾਂ ਦੇ ਬਜ਼ੁਰਗਾਂ ਨੂੰ, ਜਿਹੜੇ ਸਿਆਣੇ ਬਜ਼ੁਰਗ ਨੇ, ਪਿੰਡਾਂ ਦੀਆਂ ਮਾਈਆਂ ਨੇ, ਸਿਆਣੀਆਂ ਸਿਆਣੀਆਂ ਬੀਬੀਆਂ ਸਾਡੀਆਂ, ਉਹਨਾਂ ਨੂੰ ਮੂਹਰੇ ਲਾਓ, ਇਮਾਨਦਾਰ ਲੋਕਾਂ ਨੂੰ। ਉਹ ਤੁਹਾਡੇ ਕੋਈ ਵੀ ਗੱਲ ਹੁੰਦੀ ਉਹਨਾਂ ਨੂੰ ਮਿੰਟੋ ਮਿੰਟੀ ਸੁਣਨਾ, ਕਿਉਂਕਿ ਪਿੰਡਾਂ ਦੇ ਵਿੱਚ ਆਂਢੀ ਗੁਆਂਢੀ ਨੂੰ ਸਭ ਨੂੰ ਪਤਾ ਵੀ ਕਿਹੜਾ ਗਲਤ ਕਿਹੜਾ ਸਹੀ। ਕਿੱਥੇ ਦਾ ਤੁਸੀਂ ਸੁਪਰੀਮ ਕੋਰਟ ਤੱਕ ਪੱਚੀ ਪੱਚੀ ਤੀਹ ਤੀਹ ਸਾਲ ਲੱਖਾਂ ਰੁਪਏ ਲਾ ਕੇ ਫੂਕ ਕੇ ਤੇ ਸੁਣਨਾ ਤੁਸੀਂ ਉਹੀ ਕੁਛ ਆ ਵੀ ਆਹ ਜ਼ਮੀਨ ਇਹਦੀ ਆ, ਆਹ ਇਹਦੀ ਆ, ਇਹਦੀ ਗਲਤੀ, ਇਹਦੀ ਗਲਤੀ ਹੈ ਨਾ। ਤੇ ਕਿਉਂ ਨਾ ਤੁਸੀਂ ਪਿੰਡ ਦੇ ਬਜ਼ੁਰਗ ਤੋਂ ਹੀ ਸੁਣ ਲਓ, ਉਹਨੇ ਇੱਕੋ ਤਰੀਕ 'ਚ ਸਾਰਾ ਨਿਬੇੜਾ ਕਰ ਦਿਆ ਕਰਨਾ ਹੈ। ਉਹਨੂੰ ਸਭ ਨੂੰ ਪਤਾ ਪਿੰਡਾਂ ਦੇ ਵਿੱਚ ਵੀ ਕੌਣ ਕਿ ਕੀ ਮਸਲਾ ਬਣਿਆ, ਕਿੱਥੋਂ ਵੱਟ ਪਈ, ਕਿੰਨੇ ਵੱਟ ਵੱਢੀ, ਜਾਂ ਕਿੱਥੇ ਕਿਹਦੇ ਪਿਓ ਨੇ ਕਿਹਦੀ ਜ਼ਮੀਨ ਕਿਹਨੂੰ ਲਿਖ ਕੇ, ਸਾਰਾ ਕੁਛ ਸਾਨੂੰ ਆਪਣੇ ਦੁਆਲੇ ਆਲੇ ਦੁਆਲੇ ਸਭ ਨੂੰ ਪਤਾ ਹੀ ਹੁੰਦਾ। ਉੱਥੇ ਫਿਰ ਇੱਕ ਦੂਜੇ ਦੀ ਗੱਲ ਮੰਨ ਲਿਆ ਕਰੋ, ਕਿਉਂ ਖੱਜਲ ਖੁਆਰ ਹੁੰਦੇ ਹੋ? ਸਾਨੂੰ ਇਸ ਸਿਸਟਮ ਵਾਲੇ ਪਾਸੇ ਤੁਰਨਾ ਪੈਣਾ ਆ। ਸਾਨੂੰ ਜਿਹੜੀਆਂ ਖਾਲਸਾ ਪੰਚਾਇਤਾਂ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੇ ਬਣਾਈਆਂ ਸੀ, ਉਸ ਪਾਸੇ ਨੂੰ ਤੁਹਾਨੂੰ ਆਉਣਾ ਪੈਣਾ, ਨਹੀਂ ਤਾਂ ਤੁਸੀਂ ਨਿਕਲੀ ਜਾਓਗੇ ਲੱਤਾਂ ਥੱਲੋਂ, ਉਹ ਤੁਹਾਡੀ ਮਰਜ਼ੀ ਹੈ। ਠੀਕ ਹੈ ਜੀ। ਜਿਹੜੇ ਤਾਂ ਚੰਗੇ ਬੰਦੇ ਨੇ ਉਹ ਤਾਂ ਚਲੋ ਸਾਈਡ ਤੇ ਹੋ ਜਾਂਦੇ ਆ, ਕਿਸੇ ਨਾ ਕਿਸੇ ਤਰੀਕੇ ਗੁਜ਼ਾਰਾ ਕਰ ਲੈਂਦੇ ਆ, ਉਹ ਲੱਤ ਥੱਲੋਂ ਨਹੀਂ ਨਿਕਲਦੇ। ਪਰ ਬਹੁਤੀ ਭੀੜ ਤਾਂ ਜਿਹੜੀ ਆ ਕਾਹਲੀ ਆ ਮੇਰਾ ਖਿਆਲ ਉਹਨਾਂ ਲੱਤਾਂ ਦੇ ਥੱਲੋਂ ਨਿਕਲਣ ਦੀ, ਉਹ ਨਿਕਲਦੀਆਂ ਨੇ ਕੁੱਤਿਆਂ ਦੀਆਂ ਲੱਤਾਂ ਦੇ ਥੱਲੋਂ। ਸੋ ਇਸ ਕਰਕੇ ਢਾਂਚਾ ਬਦਲੋ, ਆਪਣੀ ਸੋਚ ਬਦਲੋ, ਸੋਚ ਤੋਂ ਬਾਅਦ ਢਾਂਚਾ ਬਦਲੋ ਤੇ ਇਹਨਾਂ ਕੁੱਤਿਆਂ ਤੋਂ ਆਜ਼ਾਦ ਹੋਵੋ, ਮਾਣ ਕਰਕੇ, ਸਿਰ ਉੱਚਾ ਕਰਕੇ, ਸਕੂਨ ਦੇ ਨਾਲ ਆਪਣੀ ਜ਼ਿੰਦਗੀ ਜੀਓ। ਤੁਹਾਡੇ ਜਿਹੜੇ ਹਿਊਮਨ ਰਾਈਟਸ ਨੇ, ਤੁਹਾਡੇ ਮੌਲਿਕ ਬੇਸਿਕ ਅਧਿਕਾਰ ਨੇ, ਉਹਨਾਂ ਨੂੰ ਇੰਜੋਏ ਕਰੋ, ਉਹ ਤੁਹਾਨੂੰ ਲੈਣੇ ਪੈਣੇ ਆ। ਇੱਕ ਵਾਰੀ ਕੁੱਤਿਆਂ ਨੂੰ ਸਿੰਗ ਮਾਰਨੇ ਪੈਣੇ ਆ, ਫਿਰ ਆਪੇ ਭੱਜ ਜਾਣਗੇ। ਏਕਾ ਦਿਖਾਉਣਾ ਪੈਣਾ ਆ, ਤੇ ਉਹ ਤੁਸੀਂ ਕਦੋਂ ਦਿਖਾਉਣਾ, ਕਿਵੇਂ ਦਿਖਾਉਣਾ, ਹੁਣ ਇਹ ਤਾਂ ਲੋਕਾਂ ਦੇ ਉੱਪਰ ਹੀ ਡਿਪੈਂਡ ਕਰਦਾ ਆ। ਭੁੱਲ ਚੁੱਕ ਦੀ ਮਾਫੀ, ਧੰਨਵਾਦ।
ਕੂੜ ਫਿਰੈ ਪਰਧਾਨ ਵੇ ਲਾਲੋ।